ਕੀ ਨਾਮ ਹੈ ਜੀ?
ਮੇਰਾ ਨਾਮ ਚਰਨਦਾਸ ਆ ਜੀ।
ਚਰਨਦਾਸ ਜੀ, ਜਿਨ੍ਹਾਂ ਦੀ ਮੌਤ ਹੋਈ ਆ, ਕੀ ਲੱਗਦੇ?
ਉਹ ਤੁਹਾਡੇ ਕੀ ਲੱਗਦੇ?
ਮੈਂ ਉਹਨਾਂ ਦਾ ਮਾਸੜ ਲੱਗਦਾ ਹਾਂ, ਭਾਣਜੇ ਲੱਗਦਾ ਸਾਡਾ।
ਇਹ ਕੀ ਨਾਮ ਉਹਨਾਂ ਦਾ?
ਦਵਿੰਦਰ ਕੁਮਾਰ ਆ ਜੀ ਉਹਦਾ ਨਾਮ।
ਕਿੰਨੀ ਕੁ ਉਮਰ ਹੋਣੀ ਉਹਨਾਂ ਦੀ?
36 ਸਾਲ ਉਮਰ ਉਹਨਾਂ ਦੀ।
ਕੀ ਹੋਇਆ ਕੀ
ਹੋਇਆ ਕੀ ਹੈ?
ਹੋਇਆ ਕਿ ਜੀ ਉਹ ਬੰਬੇ ਕੰਮ ਕਰਦਾ ਸੀਗਾ, ਨੀਟਿੰਗ ਦਾ ਕੰਮ ਕਰਦਾ ਸੀਗਾ।
ਅੱਛਾ ਜੀ।
ਤੇ ਇੱਥੇ ਮਤਲਬ ਪਰਸੋਂ ਆਇਆ, 2:30 ਵਜੇ ਆਇਆ ਘਰ ਤੇ ਘਰੇ ਉਹਨੇ ਸਿਰਫ ਪਾਣੀ ਵੀ ਨਹੀਂ ਪੀਤਾ, ਕਿੱਟ ਰੱਖੀ ਆਪਣੀ ਤੇ ਕੱਪੜੇ ਚੇਂਜ ਕੀਤੇ ਆ ਤੇ ਗਲੀ 'ਚ ਮਾੜਾ ਜਿਹਾ ਘੁੰਮਿਆ ਆ ਤੇ ਉਹਦੇ ਘਰ ਚਲੇ ਗਿਆ। ਸ਼ੇਰਾ ਸ਼ੇਰਾ ਆਇਆ ਕੋਈ ਇਹਦਾ ਦੋਸਤ ਹੋਊਗਾ, ਸਾਨੂੰ ਨਹੀਂ ਪਤਾ।
ਯਾਰੀ ਦੋਸਤੀ ਸੀਗੀ।
ਅੱਛਾ ਜੀ।
ਉਹਦੇ ਘਰ ਚਲੇ ਗਿਆ ਆ ਤੇ 2:42 ਤੇ ਵੜਿਆ ਆ ਅੰਦਰ, ਉਸ ਤੋਂ ਬਾਅਦ ਨਿਕਲਦਾ ਨਹੀਂ ਅਸੀਂ ਦੇਖਿਆ ਹੈਗਾ।
ਅੱਛਾ ਜੀ।
ਉਸ ਤੋਂ ਬਾਅਦ ਰਾਤ ਨੂੰ 12, 12:15 ਵਜੇ ਦੋ ਤੀਵੀਂ ਆਦਮੀ ਗਏ ਆ, ਪਤਾ ਨਹੀਂ ਕੀ ਲੈ ਕੇ ਗਏ ਆ ਉਹ। ਤੇ ਉਹਦੀ ਛਾਣਬੀਣ ਕਰਦਿਆਂ ਸਾਨੂੰ ਇੱਧਰ ਪਲਾਟਾਂ ਦੇ ਵਿੱਚ ਦੇਖਦਿਆਂ ਦੇਖਦਿਆਂ ਸਾਨੂੰ ਇੱਥੋਂ ਡੈੱਡ ਬੋਡੀ ਮਿਲੀ ਉਹਦੀ, ਜਿਹਦੇ ਕਿ ਉਹਨਾਂ ਨੇ ਤਿੰਨ ਚਾਰ ਪੰਜ ਛੇ ਟੁਕੜੇ ਕੀਤੇ ਹੋਏ ਆ। ਲੱਤਾਂ ਬਾਹਾਂ, ਲੱਤਾਂ ਅਲੱਗ, ਬਾਹਾਂ ਅਲੱਗ, ਧੜ ਅਲੱਗ, ਸਿਰ ਅਲੱਗ, ਇਹ ਕੀਤਾ ਹੋਇਆ ਉਹਨਾਂ ਨੇ।
ਤੇ ਇਹਨੇ ਵਿਆਹੇ ਹੋਏ ਸੀਗੇ?
ਹਾਂਜੀ, ਵਿਆਹੇ ਹੋਏ।
ਇਹਨਾਂ ਦੀ ਵਾਈਫ?
ਵਾਈਫ ਹੈਗੀ ਹੈ ਇਹਨਾਂ ਦੀ, ਪਰਮਜੀਤ ਉਹਦਾ ਨਾਮ ਹੈ।
ਕਿੰਨੇ ਕੁ ਬੱਚੇ ਇਹਨਾਂ ਦੇ?
ਇੱਕ ਲੜਕੀ ਆ ਉਹਦੇ, ਉਹ ਵੀ ਅਪੰਗ ਆ।
ਉਹਨਾਂ ਨੂੰ ਦੱਸ ਕੇ ਨਹੀਂ ਗਏ ਕਿ ਕਿੱਥੇ ਜਾ ਰਹੇ
ਨਹੀਂ, ਇਹਨਾਂ ਨਹੀਂ ਦੱਸਿਆ ਕੋਈ। ਗਲੀ ਦੇ ਵਿੱਚ ਨਾਲ ਹੀ ਕਹਿੰਦਾ ਮੈਂ ਆਇਆ ਬਸ, ਇੰਨੇ ਇੰਨੇ ਕਹਿ ਕੇ ਚਲੇ ਗਏ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਆ, ਉਹ ਦੇਖਦੇ ਆ ਹੁਣ ਕੀ ਕਰਦੇ ਆ।
ਤੇ ਤੁਹਾਨੂੰ ਕਿਸੇ ਸ਼ੱਕ ਵਗੈਰਾ?
ਸ਼ੱਕ ਉਹੀ ਆ ਜਿਹੜਾ ਮੁੰਡਾ ਸ਼ੇਰਾ ਸ਼ੇਰਾ ਜਿਹਦੇ ਘਰ ਵੜਿਆ ਆ, ਉਹਦੇ ਤੇ ਹੀ ਆ।
ਅੱਛਾ ਜੀ।
ਹਾਂਜੀ।
ਠੀਕ।